ਆਇਆ ਸਾਜਨ ਆਇਆ, ਆਵੋ ਸਜਣਾ, ਆਵੋ ਸਜਣਾ, ਉਹ ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਤੇਰਾ। ਆਵੋ ਸਜਣਾ, ਆਵੋ ਸਜਣਾ, ਉਹ ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ।
ਦਰਸ਼ਨ ਕੋ ਬਲ ਜਾਓ, ਦਰਸ਼ਨ ਕੋ।
ਕਦੋ ਰੁਦਰੀਆ ਮੋਹਨ ਕਰਿਆ ਮੋਹਨ ਕਰਿਆ।
ਫਿਰ ਕਿਵੇਂ ਖੜੋਗੇ ਗੱਡੀ ਉਹ ਉੱਥੇ ਉਹਦੇ? ਇਹ ਕੀ ਉੱਤਰ ਗਏ, ਥੱਕ ਗਏ?
ਨਰ ਚਾਹਤ ਕਸ।
ਤੇ ਕੱਲ੍ਹ ਹੀ ਇਸੇ ਸਬੰਧ ਵਿੱਚ ਦੋ ਤਰੀਕ ਦੇ ਨਗਰ ਕੀਰਤਨ ਅ, ਕੀਰਤਨ ਸਮਾਗਮ ਵੀ ਰੱਖੇ ਗਏ ਨੇ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ, ਜਿਸ ਵਿੱਚ ਮਹਾਨ ਕੀਰਤਨੀ ਜਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਪਟਿਆਲਾ ਆਗਮਨ ਪੁਰਬ ਦੀ ਖੁਸ਼ੀ ਅੰਦਰ ਅੱਜ ਬਹਾਦਰਗੜ੍ਹ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਆਰੰਭ ਕੀਤਾ ਗਿਆ ਤੇ ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਆਰੰਭ ਕੀਤਾ ਗਿਆ ਤੇ ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਬਹਾਦਰਗੜ੍ਹ ਸਾਹਿਬ ਤੋਂ ਹੋ ਕੇ ਤੇ ਸਰਹੰਦ ਰੋਡ, ਸਰਹੰਦ ਰੋਡ ਤੋਂ ਭਾਦਸੋਂ ਰੋਡ, ਨੀਲਾ ਭਵਨ, ਨੀਲਾ ਭਵਨ ਤੋਂ ਹੋ ਕੇ ਤੇ ਬਾਈ ਨੰਬਰ ਫਾਟਕ, ਬਾਈ ਨੰਬਰ ਫਾਟਕ ਤੋਂ ਚੱਲ ਕੇ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਜਿਸ ਦੀ ਸਮਾਪਤੀ ਹੋਣੀ ਹੈ। ਸੋ ਨਗਰ ਕੀਰਤਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਪਾਲਕੀ ਸਾਹਿਬ ਦੇ ਨਗਰ ਕੀਰਤਨ ਦੇ, ਤੇ ਜਿਸ ਵਿੱਚ ਬੇਅੰਤ ਸੰਗਤਾਂ ਨੇ ਟਰੈਕਟਰਾਂ, ਟਰਾਲੀਆਂ ਤੇ ਗੱਡੀਆਂ ਤੇ ਅਤੇ ਪੈਦਲ ਚੱਲ ਕੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਹਨ ਜੀ। ਸੋ ਨਗਰ ਕੀਰਤਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਗੁਰਦੁਆਰਾ ਬਹਾਦਰਗੜ੍ਹ ਸਾਹਿਬ ਤੋਂ ਇਸ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਚੌਮਾਸਾ ਕੱਟਣ ਤੋਂ ਉਪਰੰਤ ਜਗਤ ਦੇ ਉਧਾਰ ਹਿੱਤ ਸਤਿਗੁਰੂ ਪਾਤਸ਼ਾਹ ਜੀ ਨੇ ਪਟਿਆਲਾ ਸ਼ਹਿਰ ਵੱਲ ਚਾਲੇ ਪਾਏ ਤੇ ਅੱਜ ਦੇ ਪਾਵਨ ਦਿਹਾੜੇ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਚਾਲੇ ਪਾਏ ਸਨ ਤੇ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਸੋ ਪਟਿਆਲਾ ਸ਼ਹਿਰ ਵੱਲ ਨਗਰ ਕੀਰਤਨ ਗੁਰਦੁਆਰਾ ਮੋਤੀ ਬਾਗ ਸਾਹਿਬ ਪਹੁੰਚ ਰਿਹਾ ਹੈ। ਬਹਾਦਰਗੜ੍ਹ ਸਾਹਿਬ ਤੋਂ ਚੱਲ ਕੇ ਸਤਿਗੁਰੂ ਪਾਤਸ਼ਾਹ ਜੀ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਮੋਤੀ ਬਾਗ ਸਾਹਿਬ ਵਿਖੇ ਵੀ ਚਰਨ ਪਾਏ ਤੇ ਅੱਜ ਦਾ ਇਹ ਸਾਢੇ ਤਿੰਨ ਸੌ ਪੰਜਾਹ ਸਾਲਾ ਪਟਿਆਲਾ ਆਗਮਨ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਆਪ ਜੀ ਦਰਸ਼ਨ ਕਰ ਰਹੇ ਹੋ।
ਨਾਨਕ ਨਾਮ ਜਪਤ ਸੁਖ ਪਾਵਾ, ਨਾਨਕ ਨਾਮ ਜਪਤ ਸੁਖ ਪਾਵਾ,
ਜਪਤ ਸੁਖ ਪਾਵਾਂ।
ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ,
ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ।
ਤੂੰ ਵੱਡ ਦਾਤਾ ਅੰਤਰਜਾਮੀ, ਤੂੰ ਵੱਡ ਦਾਤਾ ਅੰਤਰਜਾਮੀ,
ਤੂੰ ਵੱਡ ਦਾਤਾ ਅੰਤਰ ਜਾਮੀ, ਤੂੰ ਵੱਡ ਦਾਤਾ ਅੰਤਰ ਜਾਮੀ,
ਤੂੰ ਵੱਡ ਦਾਤਾ ਅੰਤਰਜਾਮੀ, ਤੂੰ ਵੱਡ ਦਾਤਾ ਅੰਤਰਜਾਮੀ,
ਤੂੰ ਵੱਡ ਦਾਤਾ ਅੰਤਰ ਜਾਮੀ, ਤੂੰ ਵੱਡ ਦਾਤਾ ਅੰਤਰ ਜਾਮੀ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ।
ਸੁਣ ਸੁਣ ਜੀਵਾ ਨਾਮ ਤੁਮਾਰਾ,
ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ।
ਤੇਰੀ ਸ਼ਰਨ ਸਤ ਗੁਰ ਮੇਰੇ ਪੂਰੇ, ਤੇਰੀ ਸ਼ਰਨ ਸਤ।
ਆਪਣੀ ਗਲੀ ਚ ਨੂੰ ਜਾਓਗੇ।
ਨਗਰ ਕੀਰਤਨ ਪਹੁੰਚ ਚੁੱਕਾ ਹੈ ਜੀ ਪਟਿਆਲੇ ਦੇ ਅਕਾਲੀ ਬਾਬਾ ਗੁਰਦੁਆਰਾ ਅਕਾਲੀ ਬਾਬਾ ਫੂਲਾ ਸਿੰਘ ਚੌਂਕ ਦੇ ਵਿੱਚ, ਤੇ ਜਿੱਥੇ ਪੁਲ ਦੇ ਹੇਠਾਂ ਸੰਗਤਾਂ ਖੜੀਆਂ ਨੇ ਨਗਰ ਕੀਰਤਨ ਦੇ ਦਰਸ਼ਨ ਕਰਨ ਦੇ ਲਈ। ਤੇ ਇੱਥੋਂ ਸਾਰੀ ਸੰਗਤ ਨੇ ਨਗਰ ਕੀਰਤਨ ਦੇ ਦਰਸ਼ਨ ਕੀਤੇ ਤੇ ਇੱਥੋਂ ਹੀ ਅਕਾਲੀ ਬਾਬਾ ਫੂਲਾ ਸਿੰਘ ਵਿਖੇ ਸਾਰੀਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ। ਉੱਥੇ ਹੀ ਸੰਗਤਾਂ ਦੇ ਲੰਗਰ ਪਾਣੀ ਦਾ ਇੰਤਜ਼ਾਮ ਕੀਤਾ ਗਿਆ ਸੀਗਾ ਤੇ ਉੱਥੋਂ ਹੀ ਸਾਰੀਆਂ ਸੰਗਤਾਂ ਨੇ ਲੰਗਰ ਪ੍ਰਸ਼ਾਦਾ ਛਕਿਆ।
ਨਾਨਕ ਲੀਨ ਭਇਓ ਗੋਬਿੰਦ ਸਿਉ, ਜੋ ਪਾਣੀ ਸੰਗ ਪਾਣੀ, ਜੋ ਪਾਣੀ ਸੰਗ ਪਾਣੀ, ਜੋ ਪਾਣੀ ਸੰਗ ਪਾਣੀ, ਜੋ ਪਾਣੀ। ਸਖੀ ਮਿਲੋ ਰਸ ਮੰਗਲ ਗਾਵੋ ਗਾਵੋ। ਸਖੀ ਮਿਲੋ ਰਸ ਮੰਗਲ ਗਾਵੋ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ। ਸਫਲ ਜਨਮ ਹੋਵੈ ਪਰਵਾਣ, ਸਫਲ ਜਨਮ ਹੋਵੈ ਪਰਵਾਣ। ਗੁਰ ਪਾਰ ਬ੍ਰਹਮ ਨਿਕਟ ਕਰ ਜਾਣ।
ਗੁਰ ਪਾਰ ਬ੍ਰਹਮ ਨਿਕਟ ਕਰ ਜਾਣ।
ਗੁਰਦੁਆਰਾ ਅਕਾਲੀ ਬਾਬਾ ਫੂਲਾ ਸਿੰਘ ਜੀ ਪਟਿਆਲਾ ਅਰਬਨ ਸਟੇਟ ਵਿਖੇ, ਜਿੱਥੇ ਸੰਗਤਾਂ ਨੇ ਗੁਰੂ ਕੇ ਲੰਗਰ ਦਾ ਇੰਤਜ਼ਾਮ ਗੁਰਦੁਆਰਾ ਸਾਹਿਬ ਵੱਲੋਂ ਕੀਤਾ ਗਿਆ ਸੀਗਾ, ਨਗਰ ਕੀਰਤਨ ਵੱਲੋਂ ਵੀ ਕੀਤਾ ਗਿਆ ਸੀਗਾ ਤੇ ਉੱਥੇ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ। ਤੇ ਗੁਰਦੁਆਰਾ ਸਾਹਿਬ ਵਿਖੇ ਸਿੰਘ ਸਾਹਿਬਾਨਾਂ ਦਾ ਸਨਮਾਨ, ਪੰਜ ਪਿਆਰਿਆਂ ਦਾ ਸਨਮਾਨ ਕੀਤਾ ਗਿਆ ਤੇ ਸਾਰਿਆਂ ਦਾ ਮਾਨ ਸਨਮਾਨ ਕੀਤਾ ਗਿਆ। ਤੇ ਉਪਰੰਤ ਸਾਰੀਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਗੁਰੂ ਕੇ ਲੰਗਰਾਂ ਦੇ ਵਿੱਚ ਹਾਜ਼ਰੀਆਂ ਭਰੀਆਂ ਤੇ ਗੁਰੂ ਕੇ ਲੰਗਰ ਛਕੇ ਤੇ ਨਗਰ ਕੀਰਤਨ ਫਿਰ ਅੱਗੇ ਵੱਲ ਨੂੰ ਰਵਾਨਾ ਹੋਇਆ। ਗੁਰਦੁਆਰਾ ਅਕਾਲੀ ਬਾਬਾ ਫੂਲਾ ਸਿੰਘ ਵਿਖੇ ਹਾਜ਼ਰੀਆਂ ਭਰਦੇ ਹੋਏ, ਦਰਸ਼ਨ ਕਰਦੇ ਹੋਏ ਦਾਸ ਅਤੇ ਨਾਲ ਹਨ ਭਾਈ ਸੁਰਜੀਤ ਸਿੰਘ ਜੀ।
ਮੋਹਨ ਕਰਿਆ ਮੋਹਨ ਕਰਿਆ ਕਦੋਂ ਜੁਰਨੀਆ, ਕਦੋਂ ਜੁਰਨੀਆ, ਮਾਨ ਕਰੋ।
ਅਕਾਲੀ ਗੁਰਦੁਆਰਾ ਸ਼੍ਰੀ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਦਰਸ਼ਨਾਂ ਉਪਰੰਤ ਪਾਲਕੀ ਸਾਹਿਬ ਵਿਖੇ ਦਰਸ਼ਨ ਕੀਤੇ, ਹਾਜ਼ਰੀ ਭਰੀ, ਕਿਉਂਕਿ ਜਦੋਂ ਅਸੀਂ ਨਗਰ ਕੀਰਤਨ ਤੇ ਪਹੁੰਚੇ ਸੀ ਤੇ ਥੋੜ੍ਹਾ ਲੇਟ ਹੋ ਗਏ ਸੀ, ਜਿਸ ਕਰਕੇ ਨਗਰ ਕੀਰਤਨ ਤੇ ਪਾਲਕੀ ਸਾਹਿਬ ਦੇ ਦਰਸ਼ਨ ਨਹੀਂ ਸੀ ਕਰ ਪਾਏ ਤੇ ਗੱਡੀ ਨਗਰ ਕੀਰਤਨ ਦੇ ਨਾਲ ਹੀ ਲਗਾ ਲਈ ਸੀ। ਤੇ ਹੁਣ ਇੱਥੇ ਆ ਕੇ ਜਦੋਂ ਸੰਗਤਾਂ ਰੁਕੀਆਂ ਨੇ ਤੇ ਇੱਥੇ ਸਾਰਿਆਂ ਨੇ ਲੰਗਰ ਪ੍ਰਸ਼ਾਦਾ ਛਕਿਆ, ਅਸੀਂ ਵੀ ਲੰਗਰ ਪ੍ਰਸ਼ਾਦਾ ਇਸੇ ਸਥਾਨ 'ਤੇ ਛਕਿਆ ਹੈ ਤੇ ਨਾਲ ਪਾਲਕੀ ਸਾਹਿਬ ਦੇ ਦਰਸ਼ਨ ਕੀਤੇ। ਤੇ ਉੱਥੇ ਰਸਤੇ ਦੇ ਵਿੱਚ ਹੀ ਫਿਰ ਦਾਸ ਦੇ ਨਾਲ ਗਿਆਨੀ ਅਵਤਾਰ ਸਿੰਘ ਜੀ, ਜੋ ਕਿ ਹੈੱਡ ਗ੍ਰੰਥੀ ਹਨ ਗੁਰਦੁਆਰਾ ਸ਼੍ਰੀ ਬਹਾਦਰਗੜ੍ਹ ਸਾਹਿਬ ਜੀ ਦੇ, ਫਿਰ ਦਾਸ ਦੇ ਨਾਲ ਗੱਡੀ ਵਿੱਚ ਉਹ ਵੀ ਬੈਠ ਗਏ ਤੇ ਲਗਭਗ ਬਹਾਦਰਗੜ੍ਹ ਤੋਂ ਚੱਲ ਕੇ ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਤੱਕ ਦਾਸ ਦੇ ਨਾਲ ਫਿਰ ਉਹੀ ਆਏ ਨੇ। ਤੇ ਰੂਪਾ ਤਾਂ ਫਿਰ ਨਗਰ ਕੀਰਤਨ ਦੇ ਵਿੱਚ ਅੱਗੇ ਪਾਲਕੀ ਸਾਹਿਬ ਦੇ ਨਾਲ ਚੱਲ ਕੇ ਆ ਰਹੀ ਸੀ। ਸੋ ਆਪ ਜੀ ਲੰਗਰ ਸੰਗਤਾਂ ਛਕ ਰਹੀਆਂ ਨੇ, ਦਰਸ਼ਨ ਕਰ ਰਹੇ ਹੋ ਅਕਾਲੀ ਬਾਬਾ ਦੁਆਰਾ ਸ਼੍ਰੀ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਅਸਥਾਨ ਤੇ। ਇੱਥੋਂ ਫਿਰ ਨਗਰ ਕੀਰਤਨ ਅੱਗੇ ਵੱਲ ਨੂੰ ਰਵਾਨਾ ਹੋਇਆ ਤੇ ਜਿੱਥੋਂ ਤੱਕ ਦਾਸ ਗਿਆ ਹੈ ਉੱਥੋਂ ਤੱਕ ਦੀ ਵੀਡੀਓ ਆਪ ਜੀ ਨੂੰ ਦਰਸ਼ਨ ਕਰਾਵਾਂਗੇ, ਕਿਉਂਕਿ ਅਸੀਂ ਲਗਭਗ ਟਰੱਕ ਯੂਨੀਅਨ ਤੱਕ ਟਰੱਕ ਯੂਨੀਅਨ ਤੱਕ ਨਗਰ ਕੀਰਤਨ ਦੇ ਨਾਲ ਸੀ ਤੇ ਟਰੱਕ ਯੂਨੀਅਨ ਤੱਕ ਦੀ ਆਪ ਨੂੰ ਨਗਰ ਕੀਰਤਨ ਦੇ ਦਰਸ਼ਨ ਕਰਵਾਵਾਂ।
ਕਰਿਆ ਕਦੋ ਜੁਦਨੀਆ ਕਦੋ ਜੁਦਨੀਆ ਮੋਹਨ ਕਰਿਆ ਮੋਹਨ ਕਰਿਆ ਕਦੋ ਜੁਦਨੀਆ ਕਦੋ ਜੁਦਨੀਆ ਮਾਨ ਕਰੋ।
ਇਹ ਕੀ ਉਤਰ ਗਏ, ਥੱਕ ਗਏ?
ਇਹ ਰਸਤੇ ਵਿੱਚ ਗੁਰੂ ਕੇ ਲੰਗਰ ਚੱਲ ਰਹੇ ਨੇ ਥਾਂ ਥਾਂ ਤੇ, ਤੇ ਇੱਥੇ ਵੀ ਗੁਰੂ ਕਾ ਲੰਗਰ ਲੱਗਿਆ ਹੋਇਆ ਹੈ ਤੇ ਅੱਗੇ ਵੀ ਗੁਰੂ ਕਾ ਲੰਗਰ ਲੱਗਿਆ। ਇਸ ਤੋਂ ਅੱਗੇ ਹੀਰਾ ਬਾਗ, ਹੀਰਾ ਬਾਗ ਤੋਂ ਅੱਗੇ ਚੱਲ ਕੇ ਟਰੱਕ ਯੂਨੀਅਨ ਕੋਲ ਜੋ ਹੈ ਲੰਗਰ ਯੂਨੀਅਨ ਵਾਲਿਆਂ ਨੇ ਫਰੂਟ ਦਾ ਲਗਾ ਰੱਖਿਆ ਹੈ।
ਹੁੰਦੀਆਂ ਜਿਹੜੀਆਂ
ਸੰਗਤਾਂ ਹਜੇ ਕੁਛ ਲੰਗਰ ਛਕ ਰਹੀਆਂ ਨੇ, ਹਜੇ ਨਗਰ ਕੀਰਤਨ ਪਿੱਛੋਂ ਨਿਕਲਿਆ ਨਹੀਂ, ਬਹੁਤ ਸਾਰੀਆਂ ਸੰਗਤਾਂ ਕੁਛ ਕੁਛ ਨਿਕਲ ਗਈਆਂ ਨੇ। ਤੇ ਗੱਤਕਾ ਪਾਰਟੀ ਜੋ ਹੈ ਇਹ ਹੀਰਾ ਬਾਗ ਵਿਖੇ ਬੱਚੇ ਖੜ੍ਹੇ ਨੇ, ਪ੍ਰੈਕਟਿਸ ਕਰ ਰਹੇ ਨੇ ਤੇ ਅਭਿਆਸ ਕਰ ਰਹੇ ਨੇ ਤੇ ਨਾਲ ਨਾਲ ਗੱਤਕੇ ਦੀ ਪ੍ਰੈਕਟਿਸ ਕਰ ਰਹੇ ਨੇ ਤੇ ਕੁਛ ਕੁ ਇੱਥੋਂ ਦੀ ਚਾਲੇ ਪਾ ਰਹੇ ਨੇ ਅੱਗੇ ਵੱਲ ਨੂੰ ਤੇ ਅੱਗੇ ਜਾ ਕੇ ਫਿਰ ਲੰਗਰ ਹੀਰਾ ਬਾਗ, ਹੀਰਾ ਬਾਗ ਤੋਂ ਅੱਗੇ ਜਾ ਕੇ ਟਰੱਕ ਯੂਨੀਅਨ ਤੇ ਗੁਰੂ ਕੇ ਲੰਗਰ ਚੱਲ ਰਹੇ ਨੇ।
ਕੀ ਲਗਾਇਆ ਪਹਿਲੇ? ਹੋਰ ਠੀਕ ਹੈ।
ਤੇ ਸਾਹਮਣੇ ਕਬਾੜੀ ਮਾਰਕੀਟ ਭੈਰਾ ਰੋਡ ਵੱਲੋਂ, ਗੁਰੂ ਤੇਗ ਬਹਾਦਰ ਸਾਹਿਬ ਮਾਰਕੀਟ ਵੱਲੋਂ ਤੇ ਇਸ ਪਾਸੇ ਵੱਲ ਟਰੱਕ ਯੂਨੀਅਨ ਵੱਲੋਂ ਆਹਮੋ ਸਾਹਮਣੇ ਗੁਰੂ ਕੇ ਲੰਗਰ ਲੱਗੇ ਹੋਏ ਨੇ। ਟਰੱਕ ਯੂਨੀਅਨ ਵਾਲਿਆਂ ਨੇ ਫਲ ਦਾ ਲੰਗਰ ਲਗਾਇਆ ਹੈ ਤੇ ਸਾਹਮਣੇ Guru Tegh Bahadur market tractor market ਵੱਲੋਂ ਜੋ ਲੰਗਰ ਲੱਗੇ ਹੋਏ ਨੇ, ਉਹ ਲੰਗਰ ਲੱਗੇ ਨੇ ਚਾਵਲਾਂ ਦੇ ਤੇ ਨਾਲ ਸਬਜ਼ੀ ਹੈ ਤੇ ਨਾਲ ਜਲ ਵਗੈਰਾ ਹੈ ਤੇ ਗੁਰੂ ਕਾ ਲੰਗਰ ਚੱਲ ਰਿਹਾ ਹੈ ਇੱਥੇ ਸੰਗਤਾਂ ਦੇ ਸਨਮਾਨ ਵਜੋਂ।
ਆ ਟਾਈਮ
ਆ ਰਿਹਾ।
ਨਹੀਂ ਰੋਕੀ ਹੈ।
ਕਰ ਬੈਠ ਗਿਆ।
ਇੱਥੇ ਕਿਹੜਾ ਨਿਆ ਨਾ ਆਉਂਦਾ।
ਇਸ ਸਥਾਨ ਤੇ ਟਰੈਕਟਰ ਮਾਰਕੀਟ ਵੱਲੋਂ ਦਾਸ ਦਾ ਸਨਮਾਨ ਕੀਤਾ ਗਿਆ।
ਖਾ ਖਾ ਵੀ ਲੋ।
ਜਕਾਰੇ ਤਾਂ ਛੱਡ ਦੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ। ਗੁਰੂ ਤੇਗ ਬਹਾਦਰ ਸਾਹਿਬ ਜਕਾਰੇ ਤਾਂ ਛੱਡ ਦੋ। ਹੋਰ ਜੀ ਵਧੀਆ। ਸੋ ਨਿਹਾਲ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਤੇ ਕੱਲ੍ਹ ਹੀ ਇਸੇ ਸਬੰਧ ਵਿੱਚ ਦੋ ਤਰੀਕ ਦੇ ਨਗਰ ਕੀਰਤਨ ਅ, ਕੀਰਤਨ ਸਮਾਗਮ ਵੀ ਰੱਖੇ ਗਏ ਨੇ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ, ਜਿਸ ਵਿੱਚ ਮਹਾਨ ਕੀਰਤਨੀ ਜਥੇ ਤੇ ਹੋਰ ਉੱਚ ਕੋਟੀ ਦੇ ਬੁਲਾਰੇ ਸੰਗਤਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਤੇ ਚਾਨਣਾ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹ ਲੈ ਲੈ ਫੇਰ ਬੋਲ। ਪਾਣੀ ਦਿਆਂ।
ਕਰ ਰਹੇ ਹੋ ਜੀ ਦਰਸ਼ਨ ਨਗਰ ਕੀਰਤਨ ਦੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸਾਲਾ ਸੁਭਾਗਾ ਪਟਿਆਲਾ ਆਗਮਨ ਦਿਹਾੜਾ, ਜਿਸ ਦੀ ਖੁਸ਼ੀ ਵਿੱਚ ਨਗਰ ਕੀਰਤਨ ਬਹਾਦਰਗੜ੍ਹ ਸਾਹਿਬ ਤੋਂ ਪ੍ਰਾਰੰਭ ਹੋਇਆ, ਜਿਸ ਨੇ ਮੋਤੀ ਬਾਗ ਜਾ ਕੇ ਸੰਪੂਰਨਤਾ ਹੋਣੀ ਹੈ। ਸੋ ਇੱਥੋਂ ਤੱਕ ਦਾਸਾਂ ਨੇ ਨਗਰ ਕੀਰਤਨ ਅੰਦਰ ਹਾਜ਼ਰੀ ਭਰੀ ਹੈ ਤੇ ਆਪ ਜੀ ਨੂੰ ਵੀ ਦਰਸ਼ਨ ਕਰਾਏ ਨੇ। ਇਸ ਤੋਂ ਅੱਗੇ ਸੋ ਅਸੀਂ ਆਪ ਤੋਂ ਖਿਮਾ ਦੇ ਜਾਚਕ ਹਾਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਨੇ ਸੁਰਾਹੀ ਖੰਜਰ ਪਿਆਲਾ, ਸੋਨੇ ਸੁਰਾਹੀ ਖੰਜਰ ਪਿਆਲਾ, ਬਿੰਗ ਗਜ਼ਾ।